ਪਹਿਲਾਂ ਅਸੀਂ ਗੱਲਬਾਤ ਕਰਾਂਗੇ, ਕਿਸ ਤਰ੍ਹਾਂ ਦੇਖਦੇ ਹੋ ਅੱਜ ਗੁੱਸਾ ਬੜਾ ਨਜ਼ਰ ਕਿਸਾਨਾਂ ਦਾ ਕਿਤੇ ਨਾ ਕਿਤੇ ਆ ਰਿਹਾ, ਮੌਸਮ ਵੀ ਠੰਡਾ, ਕੱਲ੍ਹ ਦਾ ਗਰਮੀ ਬਹੁਤ ਜ਼ਿਆਦਾ।
ਬਿਲਕੁਲ ਜੀ, ਜਿਵੇਂ ਤੁਸੀਂ ਗੁੱਸੇ ਦੀ ਗੱਲ ਕਰਦੇ ਹੋ, ਕਿਉਂਕਿ ਭਰਾਵੋ ਅਸੀਂ 2020 ਤੇ 21 ਦਾ ਜਿਹੜੀ ਲੜਾਈ ਲੜੀ ਆ ਦਿੱਲੀ ਦੇ ਬਾਰਡਰਾਂ ਤੇ ਬੈਠ ਕੇ, ਅਸੀਂ ਇਹ ਬਿੱਲ ਰੱਦ ਕਰਾਇਆ ਹੋਇਆ, 2020 ਬਿਜਲੀ ਬਿੱਲ ਆ ਜਿਹੜਾ ਰੱਦ ਕਰਾਇਆ। ਉੱਥੇ ਸੈਂਟਰ ਸਰਕਾਰ ਪੰਜਾਬ ਸਰਕਾਰ ਦੇ ਜਾਣੀ ਕਠਪੁਤਲੀ ਬਣ ਕੇ ਜਿਹੜੀ ਸੈਂਟਰ ਦੀ ਉਹ ਉਹਨੂੰ ਲਾਗੂ ਕਰ ਰਹੀ ਆ। 31 ਅਗਸਤ ਤੱਕ ਇਹਨਾਂ ਦਾ ਟੀਚਾ ਵੀ ਹਰ ਘਰ ਦੇ ਵਿੱਚ ਚਿੱਪ ਵਾਲਾ ਮੀਟਰ ਲੱਗਣਾ ਚਾਹੀਦਾ। ਸੋ ਉਸੇ ਨੂੰ ਲੈ ਕੇ ਸਾਡੇ ਇੱਕ ਕਿਸਾਨ ਭਰਾ ਤੇ ਪਰਚਾ ਹੋਇਆ। ਅਸੀਂ ਸਾਫ਼ ਸ਼ਬਦਾਂ 'ਚ ਕਹਿਣਾ ਚਾਹੁੰਦੇ ਹਾਂ ਵੀ ਜੇ ਇੰਨਾ ਚਿਰ ਪਰਚਾ ਰੱਦ ਨਹੀਂ ਹੁੰਦਾ, ਇਹ ਲੜਾਈ ਅਸੀਂ ਜਾਰੀ ਰੱਖਾਂਗੇ। ਪਰ ਆਉਣ ਵਾਲੇ ਦਿਨਾਂ 'ਚ ਇਹ ਸੰਘਰਸ਼ ਨੂੰ ਹੋਰ ਤੇਜ਼ ਕਰਕੇ ਅਸੀਂ ਇੱਥੇ ਪੱਕਾ ਮੋਰਚਾ ਕੱਢ ਕੇ ਡੀਐਸਪੀ ਦਫ਼ਤਰ ਇਹ ਰੋਡਾਂ ਦੇ ਉੱਤੇ ਵੱਡੀ ਪੱਧਰ ਤੇ ਕਿਸਾਨਾਂ ਨੂੰ ਉਤਾਰਾਂਗੇ। ਸੋ ਅਸੀਂ ਇਹ ਚਾਹੁੰਦੇ ਹਾਂ ਵੀ ਪਹਿਲਾਂ ਤਾਂ ਪਰਚਾ ਰੱਦ ਹੋਣਾ ਚਾਹੀਦਾ। ਔਰ ਇਹ 1 ਮੀਟਰ ਦਾ ਮੁੱਦਾ ਨਹੀਂ ਹੈਗਾ, ਜਿਵੇਂ ਤੁਸੀਂ ਦੱਸਿਆ ਨਾ, ਇਹ ਹਰ ਘਰ ਦੇ ਵਿੱਚ ਇਹ ਕਹਿੰਦੇ ਆਪਸ਼ਨ ਹੀ ਨਹੀਂ ਹੈ ਸਾਡੇ ਕੋਲੇ। ਬਿਜਲੀ ਬੋਰਡ ਕਹਿੰਦੀ ਅਸੀਂ ਤਾਂ ਸਿਰਫ ਚਿੱਪ ਵਾਲੀ ਮੀਟਰ ਲਾਵਾਂਗੇ। ਪਰ ਇਹ ਜਦੋਂ ਇਹ ਪੰਜਾਬ ਸਰਕਾਰ ਦਾ ਜਿਹੜਾ ਮੁੱਖ ਮੰਤਰੀ ਆ ਲੋਕਾਂ ਨਾਲ ਬੈਠ ਕੇ ਕਹਿੰਦਾ ਤੁਸੀਂ ਆਪਦੀ ਮਰਜ਼ੀ ਨਾਲ ਮੀਟਰ ਲਵਾ ਸਕਦੇ ਹੋ, ਚਾਹੁੰਦੇ ਹੋ ਤਾਂ ਇਸ ਚਿੱਪ ਵਾਲਾ ਲਵਾ ਲਓ, ਨਹੀਂ ਤਾਂ ਦੂਜਾ। ਪਤਾ ਨਹੀਂ ਕਿਉਂ ਇਹ ਜਿਹੜਾ ਡਿਪਾਰਟਮੈਂਟ ਲਾਉਣ ਨੂੰ ਤਿਆਰ ਨਹੀਂ। ਸੋ ਜਿਹੜੇ ਚਿੱਪ ਵਾਲੇ ਮੀਟਰ ਲੋਕਾਂ ਦੇ ਲੱਗੇ ਹੋਏ ਆ ਬਾਈ, ਉਹਨਾਂ ਨੂੰ ਪੱਟ-ਪੱਟ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੱਡੀ ਪੱਧਰ ਤੇ ਜਮ੍ਹਾਂ ਕਰਾਵਾਂਗੇ।
ਬਿਲਕੁਲ, ਤੁਸੀਂ ਕਿਹਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਸੜਕਾਂ ਜਾਮ ਹੋਣਗੀਆਂ। ਮੁੱਖ ਮੰਤਰੀ ਕਹਿੰਦਾ ਮੈਂ ਕਿਸਾਨਾਂ ਦਾ ਸੜਕਾਂ ਦਾ ਧਰਨਾ ਹੀ ਲੱਗਣ ਦੇਣਾ, ਤੁਸੀਂ ਕਹਿੰਦੇ ਅਸੀਂ ਧਰਨਾ ਸੜਕਾਂ ਦੇ ਉੱਪਰ ਰੋਸ ਮੁਜ਼ਾਹਰੇ ਕਰਾਂਗੇ।
ਬਿਲਕੁਲ ਜੀ, ਉਹ ਤਾਂ ਪਹਿਲੇ ਦਿਨ ਹੀ ਕਹਿੰਦਾ ਸੀ, ਕਹਿੰਦਾ ਜੀ ਆਪਾਂ ਤਾਂ ਬੈਠ ਕੇ ਹੀ ਮਸਲੇ ਹੱਲ ਕਰ ਦਿਆ ਕਰਾਂਗੇ, ਪਰ ਉਹ ਚਾਹੁੰਦਾ ਵੀ ਡੰਡੇ ਦੇ ਨਾਲ ਸ਼ਾਇਦ ਇਹਨਾਂ ਨੂੰ ਬੰਦ ਕਰ ਦਾਂਗੇ, ਕਿਉਂਕਿ ਕਦੇ ਵੀ ਆਵਾਜ਼ ਬੰਦ ਨਹੀਂ ਹੁੰਦੀ। ਦੇਖੋ ਜਿਹੜੇ ਸਾਡੇ ਕਿਸਾਨ ਭਰਾ ਜਾਂ ਕਿਸੇ ਨੌਜਵਾਨ ਦੀ ਆਵਾਜ਼ ਉੱਠਦੀ ਆ ਜਾਂ ਕਿਸੇ ਪੱਤਰਕਾਰ ਦੀ ਉੱਠਦੀ ਆ, ਤਾਂ ਇਹ ਜਿਹੜੀ ਪੰਜਾਬ ਸਰਕਾਰ ਆ ਜਾਂ ਤਾਂ ਉਹਨੂੰ ਟੌਰਚਰ ਕਰਦੀ ਆ ਜਾਂ ਉਹਨਾਂ ਦੇ ਪੇਜ ਬੰਦ ਕਰਦੀ ਆ, ਇਹ ਈਵਨ ਕੀ ਉਹਨਾਂ ਦੇ ਐਨਕਾਊਂਟਰ ਵੀ ਕਰਦੀ ਆ, ਜਾਣੀ ਗੋਲੀਆਂ ਮਾਰ ਕੇ ਉਹਨਾਂ ਨੂੰ ਖਤਮ ਵੀ ਕਰ ਰਹੀ ਆ। ਪੰਜਾਬ ਸਰਕਾਰ ਦਾ ਰਸਤਾ ਇਹ ਉਹ 84 ਤੋਂ 95 ਵਾਲਾ ਚ ਸ਼ੁਰੂ ਕੀਤਾ ਹੋਇਆ। ਸੋ ਲੋਕ ਕਦੇ ਵੀ ਦਬਦੇ ਨਹੀਂ ਹੁੰਦੇ ਇਹਨਾਂ ਚੀਜ਼ਾਂ ਤੋਂ, ਜਿਹੜੀਆਂ ਜੇਲ੍ਹਾਂ ਪਰਚਿਆਂ ਇਹ ਬਹੁਤ ਛੋਟੀਆਂ ਗੱਲਾਂ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਪਹਿਲਾਂ ਤਾਂ ਇੱਕ ਇਹ ਧਰਨੇ ਦੀ ਗੱਲ ਕਰਦਾ ਸੀ, ਲੱਗਣ ਨਹੀਂ ਦਿੰਦਾ। ਅੱਜ ਤੁਸੀਂ ਦੇਖ ਲਓ ਹਰ ਮੁਲਾਜ਼ਮ, ਹਰ ਵਰਗ ਜਿਹੜਾ ਉਹ ਸੜਕਾਂ ਤੇ ਉਤਰਿਆ ਹੋਇਆ। ਆਉਣ ਵਾਲੇ ਦਿਨਾਂ 'ਚ ਜਾਣੀ ਪੰਜਾਬ ਸਰਕਾਰ ਲਈ ਇਹ ਭਗਵੰਤ ਮਾਨ ਲਈ ਮੁਸ਼ਕਲਾਂ ਦੇ ਦੌਰ ਨੇ ਜਿਹੜੇ ਇਹ ਵਧਣ ਵਾਲੇ ਨੇ, ਕਿਉਂਕਿ ਇੱਥੇ ਦਾ ਦੇਵਮਾਨ ਵੀ ਕਹਿੰਦਾ ਸੀ ਕਿ ਮੈਂ ਸਾਡੇ ਪਿੰਡ ਬਾਬਰਪੁਰ ਦੇ ਵਿੱਚ ਰੋਜ਼ ਲਾਈਵ ਹੁੰਦਾ ਸੀਗਾ। ਬਾਈ ਜੀ, ਜਦੋਂ ਅਸੀਂ ਉਹਨਾਂ ਨੂੰ ਸਵਾਲ ਪੁੱਛਦੇ ਹਾਂ, ਸਾਨੂੰ ਚੱਕ ਚੱਕ ਉਹ ਜੇਲ੍ਹਾਂ 'ਚ ਦਿਖਾਉਂਦੇ ਆ। ਪਿਛਲੇ ਦਿਨਾਂ ਦੇ ਵਿੱਚ ਅਸੀਂ ਸਵਾਲ ਹਿੰਮਤ ਕਰੀ, ਉਹਨੂੰ ਸਵਾਲ ਕੀਤੇ, ਉਹਦੇ ਕੋਲੇ ਕੋਈ ਜਵਾਬ ਨਹੀਂ ਆਇਆ, ਪਰ ਮੈਨੂੰ ਜੇਲ੍ਹ ਜ਼ਰੂਰ ਦਿਖਾਤੀ। ਬਾਈ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦਾ, ਵੋਟਾਂ ਸਾਡੇ ਕੋਲੇ ਮੰਗਣ ਆਉਣੀਆਂ ਨੇ, ਸਾਡੇ ਕੋਲੇ ਪਿੰਡਾਂ 'ਚ ਆਉਣਾ, ਆਈਂ ਤੂੰ ਤੈਨੂੰ ਦੇਵਾਂਗੇ ਬਾਈ, ਕੀ ਭਾਅ ਵਿਕਦੀ ਆ ਇਹ ਤੈਨੂੰ ਦੱਸਾਂਗੇ। ਸੋ ਜਿਹੜੇ ਲੋਕ ਨੇ ਪੂਰੇ ਗਰਮ ਨੇ, ਸਵਾਲ ਸਾਡੇ ਵੱਡੇ ਆ ਬਾਈ, ਕਿਉਂਕਿ ਲੈਂਡ ਪੂਲਿੰਗ ਜਿਹੜੀ ਆ ਪਾਲਿਸੀ ਲੈ ਕੇ ਆ ਰਹੇ ਆ, ਲੋਕਾਂ ਦੀ ਜ਼ਮੀਨ ਹਥਿਆਉਣ ਵਾਲੀ ਗੱਲ ਆ। ਸੈਂਟਰ ਸਰਕਾਰ ਦੀ ਪਾਲਿਸੀ ਆ, ਪੰਜਾਬ ਸਰਕਾਰ ਉਹਨੂੰ ਹਮਾਇਤ ਦੇ ਕੇ ਲੋਕਾਂ ਦੀ ਜ਼ਮੀਨ ਖੋਹ ਰਹੀ ਆ। ਸੋ ਮੁੱਦੇ ਵੱਡੇ ਨੇ ਬਾਈ, ਲੜਾਈ ਤਕੜੀ ਲੜਨੀ ਪਊਗੀ, ਹਰ ਘਰ ਦੀ ਲੜਾਈ ਆ।
ਬਿਲਕੁਲ, ਕਿਸਾਨਾਂ ਦਾ ਦਰਦ ਕੈਮਰੇ ਦੇ ਅੱਗੇ ਤਾਂ ਜ਼ਰੂਰ, ਪਰ ਸਰਕਾਰਾਂ ਨਹੀਂ ਕਦੇ ਸੁਣਦੀਆਂ। ਸਰਕਾਰਾਂ ਤੱਕ ਆਵਾਜ਼ ਜੇ ਕਿਸਾਨ ਦੀ ਜਾਂਦੀ ਆ, ਉਹ ਕੈਮਰੇ ਦੇ ਥਰੂ ਜਾਂਦੀ ਆ।